ਇੱਕ ਤੁਸੀਂ ਨਾ ਗ੍ਰਹਿ ਮੰਤਰੀ ਰਹੇ ਹੋ, ਤੁਸੀਂ ਬੜਾ ਕੰਮ ਕੀਤਾ, ਬੜੀਆਂ ਮੀਟਿੰਗਾਂ ਕੀਤੀਆਂ। ਮੈਨੂੰ ਇੱਕ ਗੱਲ ਰੰਧਾਵਾ ਸਾਹਿਬ ਸਮਝਾਇਓ, ਕਿਉਂਕਿ ਜਦੋਂ ਮੀਟਿੰਗ ਇਹ ਕਿਉਂ ਨਹੀਂ ਖਤਮ ਹੋ ਪਾ ਰਹੇ, ਦਿਨ ਬ ਦਿਨ ਵੱਧਦੇ ਕਿਉਂ ਜਾ ਰਹੇ?
ਇੱਕ ਮਿੰਟ ਗੱਲ ਸੁਣੋ। ਅੱਜ ਮੈਂ ਕੈਪਟਨ ਸਾਹਿਬ, ਮੈਂ ਇੱਕ ਮਿੰਟ, ਇਹ ਤੁਹਾਨੂੰ ਇਲੈਕਸ਼ਨਾਂ 'ਚ ਤੁਹਾਨੂੰ ਨਹੀਂ ਪਤਾ, ਤੁਸੀਂ ਮੇਰੇ ਵਾਲੀ ਡੇਰਾ ਬਾਬਾ ਨਾਨਕ ਇਲੈਕਸ਼ਨ 'ਚ ਗਏ ਸੀ?
ਇਲੈਕਸ਼ਨਾਂ 'ਚ ਮਦਦ ਲਈ ਸਾਰੀਆਂ ਇਲੈਕਸ਼ਨ।
ਗਏ ਸੀ ਨਾ? ਉੱਥੇ ਜੱਗੂ ਭਗਵਾਨਪੁਰੀਆ ਕੋਲ ਇਹਨਾਂ ਓਪਨਲੀ ਲਈ ਕਿ ਨਹੀਂ ਲਈ ਸਪੋਰਟ? ਮੈਂ ਅੱਜ ਵੀ ਕਹਿੰਦਾ, ਮੈਂ ਕਈ ਵਾਰ ਕਿ ਡੀਜੀਪੀ ਨੂੰ ਮੈਂ ਕਿਹਾ ਕਿ ਮੇਰਾ ਡੀਜੀਪੀ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਤੋਂ ਡੀਐਸਪੀ ਬਟਾਲਾ, ਇਹ ਗੈਂਗਸਟਰਾਂ ਦੇ ਨਾਲ ਰਲੇ ਨੇ, ਉਹਨਾਂ ਦੀ ਐਕਸਟੋਰਸ਼ਨ ਦੇ ਵਿੱਚ ਭਾਈਵਾਲ ਨੇ। ਜਾਂ ਮੇਰੇ ਤੇ ਕੇਸ ਬਣਾ ਦੇਣ ਤੇ ਜਾਂ ਉਹਨਾਂ ਤੇ ਐਕਸ਼ਨ ਕਰਨ। ਇਹਦੇ ਤੋਂ ਵੱਡੀ ਤੇ ਨਹੀਂ ਗੱਲ, ਮੈਂ ਤੁਹਾਡੇ ਸਾਹਮਣੇ ਕਹਿ ਰਿਹਾ। ਬਣਦੀ ਹੈ ਕਿ ਨਹੀਂ ਗੱਲ?
ਜਲੰਧਰ ਵਾਲੀ 'ਚ ਵੀ ਉਹਨੂੰ ਬੇਲ ਦਵਾ ਕੇ ਗੈਂਗਸਟਰ ਨੂੰ ਤੇ
ਜਲੰਧਰ ਇਲੈਕਸ਼ਨ ਦੇ ਵਿੱਚ ਜਿਹੜੀ ਹੋਈ ਸੀ ਸਾਊਥ ਦੇ ਵਿੱਚ, ਗੈਂਗਸਟਰ ਨੂੰ ਬੇਲ ਦਵਾ ਕੇ ਇਲੈਕਸ਼ਨ 'ਚ ਲੈ ਕੇ ਆਏ ਸੀ ਕਿ ਨਹੀਂ? ਇਹ ਕੌਣ ਲੈ ਕੇ ਆਇਆ ਸੀ? ਇਹ ਲੈ ਕੇ ਆਇਆ ਸੀ। ਜਿਹੜੀ ਅਸੀਂ ਨਸ਼ਿਆਂ ਦੀ ਗੱਲ ਕਰਦੇ ਸੀ, ਜਿਹੜਾ ਇਹਨਾਂ ਨੇ ਉੱਥੇ ਖੜਾ ਕੀਤਾ ਕੈਂਡੀਡੇਟ, ਸਭ ਤੋਂ ਪਹਿਲਾਂ ਜੇ ਕੋਈ ਪੰਜਾਬ ਦੇ ਵਿੱਚ ਆਵਾਜ਼ ਚੁੱਕੀ ਭਗਵੰਤ ਮਾਨ ਨੇ ਤੇ ਉਹਨੇ ਹਰਮੀਤ ਸੰਧੂ ਦੇ ਅਗੇਂਸਟ ਕਿਹਾ ਸੀ ਕਿ ਇਹ ਤੇ ਬਿਕਰਮ ਮਜੀਠੀਆ ਨਸ਼ਾ ਵੇਚਦੇ ਨੇ। ਤੇ ਅੱਜ ਉਹ ਕਿੱਥੇ ਗਈਆਂ ਜ਼ਬਾਨਾਂ? ਤੁਸੀਂ ਇਹਦੇ 'ਚ, ਮੈਂ ਅੱਜ ਕੈਪਟਨ ਸਾਹਿਬ ਦੀ ਸਟੇਟਮੈਂਟ ਸੁਣ ਰਿਹਾ ਸੀ ਜਾਂ ਕੋਈ ਕਰ ਰਿਹਾ ਸੀ, ਮੇਰਾ ਖਿਆਲ ਮੇਰੇ ਤੋਂ ਬੈਟਰ ਜਵਾਬ ਕੈਪਟਨ ਅਮਰਿੰਦਰ ਸਿੰਘ ਦੇ ਦੇਣਗੇ ਕਿ ਜੇ will power ਨਹੀਂ ਹੋਏਗੀ ਤੇ ਗੈਂਗਸਟਰਿਜ਼ਮ ਖਤਮ ਨਹੀਂ ਹੋਏਗਾ।
ਤੁਸੀਂ ਤੇ ਆਪ ਕਾਫੀ ਤੁਹਾਨੂੰ ਥ੍ਰੈਟ, ਤੁਹਾਨੂੰ, ਤੁਹਾਡੇ ਬੇਟੇ ਨੂੰ, ਤੁਸੀਂ ਉਦੋਂ ਡੀਜੀਪੀ ਸਾਹਿਬ ਨੂੰ ਜਿਹੜੀ ਦਿੱਤੀ ਸੀ, ਉੱਤੇ ਕੀਤੀ ਕਾਰਵਾਈ ਜਦੋਂ ਤੁਸੀਂ ਥ੍ਰੈਟ ਦਾ ਦੱਸਿਆ ਸੀ, ਤੁਹਾਡੀ ਫੈਮਿਲੀ ਤੁਹਾਨੂੰ ਥ੍ਰੈਟ ਇਹਨਾਂ ਓਪਨ?
ਉਹ ਮੁੱਖ ਮੰਤਰੀ ਦਾ ਉਦੋਂ ਮਜ਼ਾਕ ਨਹੀਂ ਸੀ ਸੁਣਿਆ? ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਚੀਫ ਮਿਨਿਸਟਰ ਨੂੰ। ਉੱਥੇ ਕਿਹਾ ਕਿ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਉਹਨਾਂ ਦੇ ਬੇਟੇ ਨੂੰ ਥ੍ਰੈਟ ਆਈ ਆ। ਚੀਫ ਮਿਨਿਸਟਰ ਦਾ ਆਪਣਾ ਬੇਟਾ ਤੇ ਉਹਨੂੰ ਛੱਡ ਦਿੱਤਾ, ਭੇਜ ਦਿੱਤਾ, ਉਹਨੂੰ ਪਿਆਰ ਨਹੀਂ। ਜਿਨ੍ਹਾਂ ਦੇ ਪੁੱਤ ਹੁੰਦੇ ਨੇ, ਜਿਨ੍ਹਾਂ ਦੇ ਮਾਂ-ਬਾਪ ਜਾਂ ਆਪਣੇ ਪਰਿਵਾਰ 'ਚ ਰਹਿੰਦੇ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦਾ ਦੁੱਖ ਹੁੰਦਾ। ਮੇਰਾ ਇਕੱਲੇ ਦਾ ਬੇਟਾ ਨਹੀਂ, ਤੁਸੀਂ ਜਿੰਨੇ ਬੈਠੇ ਹੋ, ਤੁਸੀਂ ਆਪਣੇ ਮਾਂ-ਬਾਪ ਦੇ ਬੇਟੇ ਤੇ ਹੈਗੇ ਹੋ। ਜਿਹੜੇ ਅਸੀਂ ਪਾਵਰ 'ਚ ਬੈਠੇ ਹੁੰਦੇ ਹਾਂ, ਜਦੋਂ ਗਵਰਨਮੈਂਟ ਹੁੰਦੀ ਹੈ, ਤੁਸੀਂ ਸਾਡੇ ਬੱਚੇ ਹੋ। ਮੇਰਾ ਬੇਟਾ ਬਾਅਦ 'ਚ ਆਏਗਾ, ਪਹਿਲਾਂ ਮੇਰਾ ਬੇਟਾ ਇਹ ਹੋਏਗਾ ਕਿ ਇਹਨੂੰ ਨਾ ਕੁਝ ਹੋਏਗਾ, ਉਹਨੂੰ ਚੀਫ ਮਿਨਿਸਟਰ ਕਿਹਾ ਜਾਂਦਾ। ਚੀਫ ਮਿਨਿਸਟਰ ਮਜ਼ਾਕ ਕਰ ਰਿਹਾ ਕਿ ਇਹਨਾਂ ਦੇ ਪਾਲੇ ਨੇ। ਤੇ ਕਾਕਾ ਮੁੱਖ ਮੰਤਰੀ, ਜੇ ਸਾਡੇ ਪਾਲੇ ਨੇ ਤੇ ਜੇ ਤੇਰੇ 'ਚ ਜੁਰਤ ਹੈ ਤੇ ਕੱਢ। ਤੂੰ 4.5 ਸਾਲ ਮੂੰਹ 'ਚ ਘੁੰਗਣੀਆਂ ਪਾ ਕੇ ਬੈਠਾ ਤੇ ਪੁੱਤ ਜਿੱਦਣ ਕਦੇ ਟਾਈਮ ਆ ਗਿਆ, ਇਹੋ ਹੀ ਅੱਤਵਾਦੀ ਤੇਰੇ ਵਿੱਚੋਂ ਕੱਢੂੰਗਾ ਮੈਂ।
ਰੰਧਾਵਾ ਸਾਹਿਬ, ਇੱਕ ਤੁਸੀਂ ਇੱਕ ਚੈਨਲ ਦੇ ਉੱਤੇ ਕਿਹਾ ਸੀ ਕਿ ਜਦੋਂ ਤਿੰਨ ਮਿਨਿਸਟਰਾਂ ਨੇ, ਤੁਸੀਂ ਉੱਥੇ ਦੱਸਣਾ ਤਿੰਨ ਮਿਨਿਸਟਰਾਂ ਨੇ ਜੀ, ਕਿਹੜੇ ਕਿਹੜੇ ਸੀ ਨਾਮ?
ਮੈਂ ਤੇ ਅੱਜ ਵੀ ਕਹਿਣਾ। ਉਹ ਨਾਮ ਕਿਉਂ ਡਿਸਕਲੋਜ਼ ਕਰਾਂਗੇ, ਟਾਈਮ ਆਉਣ ਦਿਓ ਤੇ ਤੁਹਾਨੂੰ ਬੁਲਾ ਕੇ ਤਿੰਨੇ ਮੰਤਰੀ ਇਹਨਾਂ ਮੈਂ ਦੱਸ ਦੇਣਾ, ਤਿੰਨੇ ਹੀ ਮਾਝੇ ਦੇ ਸੀ,
ਤੁਹਾਡੇ ਕੋਲ ਪ੍ਰੂਫ ਨਹੀਂ ਹੈ।
ਜਿਹੜੇ ਉਹ ਕੋਟਲੀ ਵਾਲੇ,
ਇਹੋ ਹੀ ਤਿੰਨੇ
ਕੋਟਲੀ ਵਾਲੇ।
ਮੈਂ ਇਨਫੋਰਮੇਸ਼ਨ ਦਿੱਤੀ, ਇਹ ਮੈਨੂੰ ਮੰਨਦੇ ਨਹੀਂ।
ਇਹਨੇ ਮੈਨੂੰ ਇਨਫੋਰਮੇਸ਼ਨ ਦਿੱਤੀ।
ਉਹ ਨਾਮ ਹੀ
ਮੈਂ ਦੱਸਦਾ, ਮੈਂ ਦੱਸਦਾ।
ਆ ਇੱਕ ਮਿੰਟ, ਪਾਹੜਾ ਸਾਹਿਬ ਦੀ ਸੁਣ ਲਓ, ਸੁਣ ਲਓ।
ਮੈਨੂੰ ਇੱਕ ਦਿਨ ਪਹਿਲਾਂ ਸਵੇਰੇ ਇਨਫੋਰਮੇਸ਼ਨ ਆ ਗਈ ਸੀ।
ਇਹਨਾਂ ਦੀ ਇਲੈਕਸ਼ਨ 'ਚ ਮੈਨੂੰ ਵੀ ਬਹੁਤ ਕਾਲਾਂ ਆਈਆਂ ਵੀ ਨਾ ਜਾ ਡੇਰੇ 'ਚ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਇਹ ਮੰਨਦੇ ਨਹੀਂ ਸੀਗੇ। ਮੈਂ ਕਿਹਾ ਕੱਲ ਰਾਤ 11 ਵਜੇ ਆਪਣੇ ਸਾਹਮਣੇ ਘਰ 'ਚ ਕੈਮਰਾ ਫਿਕਸ ਕਰ ਦਿਓ, ਜੇ ਗੱਡੀ ਨਾ ਆਵੇ ਮੰਤਰੀਆਂ ਦੀ ਤੇ ਜੇ ਬੰਦੇ ਤੁਹਾਡੇ 40-50 ਅੰਦਰ ਨਾ ਬਹਿ ਕੇ ਵੀਡੀਓ ਆਏ ਤਾਂ ਮੈਂ ਕਿਹਾ ਮੈਂ ਸਿਆਸਤ ਛੱਡ ਦੂੰ। ਇਹਨਾਂ ਦਾ 11:05 ਤੇ ਮੈਨੂੰ ਫੋਨ ਆਇਆ, ਉਹ ਵੀ ਰਿਕਾਰਡ ਆ ਮੇਰੇ ਕੋਲ। ਇਹ ਕਹਿੰਦੇ ਪਾੜਾ ਤੂੰ ਠੀਕ ਆ ਬਈ, ਕਹਿੰਦੇ ਵੜ ਗਈਆਂ ਗੱਡੀਆਂ ਅੰਦਰ। ਮਤਲਬ ਇਹਦੇ 'ਚ ਸਬੂਤ ਨੇ ਸਾਰੇ।
ਅੱਛਾ, ਆਰਗੇਨਾਈਜ਼ਡ ਸੈਕਟਰ ਚੱਲ ਕਿਵੇਂ ਰਿਹਾ ਹੈ? ਆਰਗੇਨਾਈਜ਼ ਚੱਲ ਰਿਹਾ ਕਿਉਂਕਿ ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ।
ਇਹ ਵੇਖੋ, ਇਹ ਬੜੇ ਡੀਪ ਰੂਟਡ ਕਨਸਪੀਰੇਸੀ ਚੱਲ ਪਈ ਆ। ਪੰਜਾਬ ਦੇ ਗੈਂਗਸਟਰ, ਬਾਹਰ ਬੈਠੇ ਰੈਡੀਕਲਸ, ਨਾਰਕੋ ਟੈਰਰਿਜ਼ਮ ਵਾਲੇ ਔਰ ਪੰਜਾਬ ਪੁਲਿਸ, ਇਹ ਬੰਦੇ ਹੁਣ ਰਲੇ ਨੇ ਔਰ ਇਹਨਾਂ ਦਾ ਨੈਕਸਸ ਤੋੜਨ ਲਈ ਜ਼ਰੂਰਤ ਚਾਹੀਦੀ, ਇਹ ਮੁੱਖ ਮੰਤਰੀ ਨਹੀਂ ਤੋੜ ਸਕਦਾ।
ਰੰਧਾਵਾ ਸਾਹਿਬ, ਪੁਲਿਸ ਉਹ ਸੀ ਜਿੰਨਾ ਤੁਹਾਡੇ ਫਾਦਰ ਸਾਹਿਬ ਨੇ।
ਅੱਛਾ, ਤੇ ਕਿਆ ਜ਼ਰੂਰਤ ਨਹੀਂ ਹੈ? ਤੁਸੀਂ ਕਿਹਾ ਜ਼ਰੂਰਤ, ਪੁਲਿਸ ਖਤਮ ਹੋਈ ਕਿ ਸਰਕਾਰ 'ਚ ਨਹੀਂ?
ਇਹ ਵੇਖੋ, ਜਦੋਂ ਇੱਕ head of the state ਤੇ ਇਹੋ ਨਾ ਹੋਮ।
Head of the state ਕੋਈ ਹੈ ਨਹੀਂ
ਇੱਕ ਮੈਨੂੰ ਮੇਰੀ ਗੱਲ ਦਾ ਜਵਾਬ ਦੇ ਦਿਓ। ਤੁਹਾਡੇ ਅਜਨਾਲੇ 'ਚ ਬਲਾਸਟ ਹੋਇਆ, ਅੰਮ੍ਰਿਤਸਰ 'ਚ ਹੋਇਆ, ਬਾਕੀ ਥਾਵਾਂ ਤੇ ਬਲਾਸਟ ਹੋਏ, ਸੀਰੀਅਲ ਬਲਾਸਟ ਹੋਏ, ਪੰਜਾਬ ਪੁਲਿਸ ਨੇ ਕਿਹਾ ਨਹੀਂ ਹੋਏ, ਇਹੀ ਕਿਹਾ ਸੀ। ਕੀ ਗੱਲ ਸਾਨੂੰ ਛੁਪਾਉਣੀ ਕਿਉਂ ਚਾਹੀਦੀ ਆ? ਸਾਡੇ ਉੱਥੇ ਮੈਂ ਕਰਦਾ ਜੈਂਤੀਪੁਰ ਹੋਇਆ ਤੇ ਉੱਥੇ ਕਹੀ ਜਾਂਦਾ ਕਿ ਇਹ ਰੰਧਾਵੇ ਨੂੰ ਮੇਰੇ ਬਾਅਦ ਚ ਗੁਰਦਾਸਪੁਰ ਚ ਮੇਰੇ ਬਾਰੇ ਬਾਅਦ ਚ ਇਹ ਬੋਲਣਗੇ।
ਯਾਰ, ਗੁਰਦਾਸਪੁਰ ਵੀ ਕਰੋ।
ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਮੇਰੇ ਟਾਈਮ 'ਚ ਲੁਧਿਆਣਾ ਜੇਲ੍ਹ ਦੇ ਵਿੱਚ ਰਾਇਟਸ ਹੋ ਗਈ ਸੀ, ਹੋਏ ਸੀ ਨਾ? ਸੁਖਜਿੰਦਰ ਸਿੰਘ ਰੰਧਾਵਾ ਰਾਇਟਸ ਦੇ ਵਿੱਚ ਪਹੁੰਚ ਗਿਆ ਸੀ ਤੇ ਔਰ ਮੈਂ ਐਡਮਿਟ ਕੀਤਾ ਸੀ ਕਿ ਹਾਂ, ਇਹ ਰਾਇਟਸ ਹੋਏ ਨੇ, ਇਹਨਾਂ ਨੂੰ ਦੁਬਾਰਾ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ। ਇਹ
ਮੇਰਾ ਸਵਾਲ ਆਰਗੇਨਾਈਜ਼ ਚੱਲ ਰਿਹਾ ਸਰ ਸਾਰਾ। ਤੁਹਾਡੇ ਚਿੱਠੀ, ਤੁਸੀਂ ਚਿੱਠੀ ਲਿਖਦੇ ਹੋ, ਤੁਹਾਡੀ ਚਿੱਠੀ ਨੂੰ ਮਜ਼ਾਕ ਬਣਾਇਆ ਜਾਂਦਾ।
ਨਹੀਂ, ਵੇਖੋ, ਦਿੱਲੀ ਵੀ, ਦਿੱਲੀ ਔਰ ਦੋਨੋਂ ਹੀ, ਇਹ ਦਿੱਲੀ ਗਵਰਨਮੈਂਟ ਦੀ ਬੀ ਟੀਮ ਬਣ ਗਈ ਆ। 50 ਕਿਲੋਮੀਟਰ ਤੱਕ ਤੁਹਾਡਾ ਅੰਮ੍ਰਿਤਸਰ ਵੀ ਉਹਦੇ 'ਚ ਹੀ ਆਉਂਦਾ। ਮੇਰਾ ਖਿਆਲ ਉੱਥੋਂ ਤੱਕ ਚਲੇ ਜਾਂਦੇ ਆਪਾਂ, ਇਹ ਬਿਆਸ ਤੱਕ ਚਲੇ ਗਏ। ਬਿਆਸ ਤੱਕ BSF ਦਾ ਡਾਇਰੈਕਟ ਕੰਟਰੋਲ ਆ। ਤੇ ਫਿਰ ਇਹ ਇੰਡੀਅਨ ਗਵਰਨਮੈਂਟ ਨੇ ਕਿਉਂ ਲਿਆ 50 ਕਿਲੋਮੀਟਰ ਤੱਕ?
ਇੱਕ ਸਰ ਇਹ ਦੱਸਿਓ, ਇੱਕ ਰੰਧਾਵਾ ਸਾਹਿਬ ਤੁਸੀਂ ਦੱਸਿਓ, ਇਹ ਜਿਹੜਾ ਕ੍ਰਾਈਮ ਪੈਟਰਨ ਜਿਹੜਾ
ਰੰਧਾਵਾ ਸਾਹਿਬ, ਇੱਕ ਦੱਸੋ ਮੈਨੂੰ ਕਿ ਪੰਜਾਬ ਦੇ ਵਿੱਚ ਨਾ ਪਹਿਲਾਂ ਵੀ, ਯਾਰ ਇੱਕ ਮਿੰਟ, ਕਿਸੇ ਨੂੰ ਹੋਰ ਨੂੰ ਗੱਲ ਕਰ ਲੈਣ ਦਿਓ। ਪੰਜਾਬ ਦੇ ਵਿੱਚ ਨਾ ਪਹਿਲਾਂ ਵੀ ਦੇਖੋ ਵਾਰਦਾਤਾਂ ਹੋਈਆਂ ਨੇ, ਪਰ ਉਦੋਂ ਕਦੀ ਜੱਗੂ ਵਰਗੇ ਨੂੰ ਪ੍ਰੋਡਕਸ਼ਨ ਵਾਰੰਟ ਨਹੀਂ ਲਿਆਂਦਾ ਗਿਆ, ਪਰ ਹੁਣ ਜਿਹਦੇ ਤਰਨ ਤਾਰਨ ਇਲੈਕਸ਼ਨ ਤੋਂ ਪਹਿਲਾਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ।
ਇਹਦੇ ਤੁਸੀਂ ਆਪੇ ਆਪੇ ਆਪਣਾ ਸਵਾਲ ਨੂੰ ਕਲੀਅਰ ਕਰ ਦਿੱਤਾ।
ਨਹੀਂ, ਤੁਸੀਂ ਥੋੜਾ ਦੱਸੋ ਨਾ।
ਕਿਉਂ ਲਿਆਂਦਾ ਗਿਆ ਤੁਹਾਨੂੰ ਆਪ ਹੀ ਪਤਾ।
ਨਹੀਂ, ਇਹਦੇ ਤੋਂ ਕਿਉਂ ਲਿਆਂਦਾ ਗਿਆ? ਯਾਰ, ਉਹਦੀ ਮਾਂ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ 'ਚ ਓਪਨਲੀ ਜਾ ਕੇ ਉਹਦੇ ਕੰਨ ਨਾਲ ਮੋਬਾਈਲ ਲਾ ਦਿੰਦੀ ਜਿਹੜੇ ਵੀ ਸਰਪੰਚ ਦਾ। ਹਰ ਬੰਦੇ ਨੂੰ ਆਪਣੀ ਜਾਨ ਪਿਆਰੀ ਆ। ਕੀ ਮੁੱਖ ਮੰਤਰੀ ਉਹਦੇ ਤੇ ਬਿਆਨ ਦੇਗਾ? ਹੋਰ ਛੱਡੋ, ਇੱਕ ਉਹ ਹੈਪੀ ਹੈਪੀ ਕੋਈ ਸ਼ਾਹਪੁਰ ਜਾਜਨ ਦਾ, ਜਿਹਦੇ ਕੋਲ 800 ਗ੍ਰਾਮ ਹੈਰੋਇਨ ਫੜੀ ਗਈ, ਉਹਦੀ ਕਿਉਂ ਨਹੀਂ ਇਨਕੁਆਇਰੀ ਕਰਾਉਂਦਾ ਕਿ ਕਿੱਥੋਂ ਆਈ? ਮੁੱਖ ਮੰਤਰੀ ਦੇ ਨਾਲ ਫੋਟੋਆਂ ਹੋਣ ਤੇ ਦੂਜਿਆਂ ਨੂੰ ਮਜ਼ਾਕ ਕਰਦਾ, ਤੇ ਇਹਦੀ ਕਿੱਥੇ ਆ? ਕਿੰਨੀਆਂ ਜਿਹੜਾ ਯੁੱਧ ਨਸ਼ਾ ਵਿਰੋਧੀ ਤੁਹਾਡੇ ਨਾਲ ਨਾ ਹੁਣ ਅਗਲੀ ਜਿਹੜੀ ਕਰਾਂਗੇ 7 ਤਰੀਕ ਨੂੰ ਇੱਥੇ ਹੀ ਕਰਾਂਗੇ ਤੇ ਉਦੋਂ ਤੁਹਾਡੇ ਸਵਾਲਾਂ ਦਾ ਹੀ ਜਵਾਬ ਦਊਂ।
ਇੱਕ ਦੱਸ ਦਿਓ ਸਿਰਫ ਰੰਧਾਵਾ ਸਾਹਿਬ ਕਿ ਜਿਹੜਾ ਤੁਸੀਂ ਕਿਹਾ ਕ੍ਰਾਈਮ ਜਿੱਦਾਂ ਲੁਧਿਆਣੇ ਤੋਂ ਚੱਲ ਗਏ, ਇਹ ਕ੍ਰਾਈਮ ਪੈਟਰਨ ਜਦੋਂ ਕ੍ਰਾਈਮ ਹੋ ਗਿਆ ਤਾਂ ਇਹ ਕ੍ਰਾਈਮ ਦੱਸਦੇ ਕਿਉਂ ਨਹੀਂ? ਕਿਤੇ ਟਾਇਰ ਪਾੜ ਗਿਆ, ਕਿਤੇ ਇਹ ਹੋ ਗਿਆ, ਕੀ ਰੀਜ਼ਨ? ਕਿਉਂਕਿ ਤੁਸੀਂ ਜਿਵੇਂ ਕਹਿੰਦੇ ਸੀ ਵੀ ਕ੍ਰਾਈਮ ਦੱਸ ਦੇਣਾ ਚਾਹੀਦਾ, ਜੇ ਹੋ ਗਿਆ ਦੱਸੋ ਤਦ ਹੀ ਉਹ ਡਿਟੈਕਟ ਹੋਵੇਗਾ। ਇਹ ਕੀ ਕਾਰਨ?
ਨਹੀਂ, ਮੇਰੀ ਗੱਲ ਸੁਣੋ, ਡਿਟੈਕਟ ਨਹੀਂ ਹੋਏਗਾ। ਤੁਹਾਡੀ ਜਿਹੜੀ ਕਲਮ ਆ, ਤੁਹਾਡਾ ਕੈਮਰਾ ਉਹਨੂੰ ਬਹੁਤ ਪਰਫੈਕਟਲੀ ਜਿਹੜਾ ਉਹਦੇ ਤੇ ਮਨ ਖੋਲ ਕੇ ਦੱਸੇਗਾ। ਯਾਰ, ਤੁਹਾਡੇ ਉੱਤੇ ਹੀ ਇੰਨਾ ਕੁਝ ਹੋ ਜਾਂਦਾ ਕਿ ਜਿਹੜਾ ਕੋਈ ਬੋਲਦਾ ਕੈਮਰੇ ਵਾਲਾ ਕੋਈ, ਉਹਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਆ। ਇਹਦੇ ਤੇ ਮੈਂ ਵੇਖੋ ਨਾ, ਮੈਂ ਇੱਕ ਚੀਜ਼ ਮੁੱਖ ਮੰਤਰੀ ਨੂੰ ਦੱਸਣੀ ਚਾਹੁੰਦਾ, ਕਹਿੰਦਾ ਨਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ। ਮੁੱਖ ਮੰਤਰੀ ਸਾਹਿਬ, ਜਿਹੜਾ ਆਪਣੇ ਪਿਤਾ ਦਾ ਨਾਂ ਰਿਸਪੈਕਟ ਨਾਲ ਨਹੀਂ ਲੈਂਦਾ, ਉਹ ਬੱਚਾ ਕਦੀ ਕਾਮਯਾਬ ਨਹੀਂ ਹੁੰਦਾ। ਜਿਹੜਾ ਬਾਪ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨੂੰ ਸਰਦਾਰ ਕਿਹਾ ਜਾਂਦਾ ਜਾਂ ਕਿਹਾ ਜਾਂਦਾ ਮੇਰੇ ਪਿਤਾ ਜੀ, ਤੇ ਜਾਂ ਇਹ ਕਿਹਾ ਜਾ ਸਕਦਾ ਮੇਰੇ
ਮੁੱਖ ਮੰਤਰੀ ਬਾਅਦ ਕੈਰੋਂ ਸਾਹਿਬ ਬਾਰੇ ਵੀ ਤੁਸੀਂ।
ਕਿ ਉਹ ਨਾ ਕਿ ਕੈਰੋਂ ਸਾਹਿਬ ਨੂੰ ਅੱਜ ਵੀ ਕੈਰੋਂ ਸਾਹਿਬ ਕਹਿੰਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਹਿੰਦੇ ਆ, ਕੈਪਟਨ ਸਾਹਿਬ ਕਹਿੰਦੇ। ਤੁਸੀਂ ਹੁਣੇ ਪੁੱਛਿਆ ਤੇ ਕੀ ਹੋਇਆ, ਮੈਂ ਕਿਹਾ ਕੈਪਟਨ ਸਾਹਿਬ ਮੇਰੇ ਨਾਲ ਬੈਟਰ ਜਵਾਬ ਦੇ ਦੇਣਗੇ। ਤੇ ਇਹ ਇੱਜ਼ਤ ਜਿਹੜੀ ਆ, ਇਹ ਪੰਜਾਬੀਆਂ ਦੀ ਖੂਨ 'ਚ ਆ। ਤੇ ਇਸ ਚੀਫ ਮਿਨਿਸਟਰ ਨੇ ਆਪਣੀ ਪੱਗ ਪਤਾ ਨਹੀਂ ਕਿੱਥੋਂ ਬਣਾਉਂਦਾ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਗੁਰੂ ਗੋਬਿੰਦ ਸਿੰਘ ਦੀ ਧਰਤੀ ਤੇ ਜਿੱਥੇ ਅੰਮ੍ਰਿਤ ਪਾਨ ਕਰਵਾਇਆ ਹੋਵੇ, ਤੇ ਅੱਜ ਤੱਕ ਹਰ ਮੁੱਖ ਮੰਤਰੀ ਜਾਂ ਤੇ ਉਹਦਾ ਦਾੜਾ ਪ੍ਰਕਾਸ਼ ਸੀਗਾ ਤੇ ਜਾਂ ਉਹਨੇ ਦਾੜੀ ਸਾਡੇ ਵਾਂਗੂ ਬੱਧੀ ਸੀ। ਇਹ ਪਹਿਲਾ ਮੁੱਖ ਮੰਤਰੀ ਆ ਜਿਹਦੇ ਸਿਰ ਤੇ ਵੀ ਵਾਲ ਨਹੀਂ ਗਏ ਤੇ ਜਿਹਦੀ ਦਾੜੀ ਵੀ ਕੱਟੀ ਹੋਈ ਆ। ਇਹ ਪੰਜਾਬ ਨੂੰ ਲੀਡ ਨਹੀਂ ਕਰ ਸਕਦਾ, ਇਹ ਪੰਜਾਬ ਦੀ ਬਰਬਾਦੀ ਕਰਨ ਤੇ ਮੁੱਖ ਮੰਤਰੀ ਚੱਲ ਪਿਆ।
ਸਰ, ਲਾਸਟ ਸਵਾਲ ਹੈ ਕਿ ਇਹਦਾ ਹੱਲ ਕੀ ਹੈ ਹੁਣ?
ਇਹਨਾਂ ਨੂੰ ਕੀ ਕਿਹਾ ਜਾਏਗਾ?
ਇਹਦਾ ਹੱਲ ਕੀ ਹੈ?
ਹਾਂਜੀ ਸਰ, ਕੀ ਕਿਹਾ ਜਾਏਗਾ ਇਹਨਾਂ ਨੂੰ?
ਇਹਦਾ ਸੋਲੂਸ਼ਨ?
ਇਹਦਾ ਹੱਲ ਤੇ ਭਰਾਓ ਮੈਂ ਤੁਹਾਨੂੰ ਦੱਸਦਾ, ਲੋਕਾਂ ਘੋੜਾ ਲੱਭਿਆ ਸੀ ਤੇ ਟੱਟੂ ਮਿਲ ਗਿਆ ਤੇ 27 ਚ ਹੁਣ ਫੇਰ ਕਰੂਗਾ। ਹੁਣ ਤੁਸੀਂ ਜਿਹੜੀ ਕੀਤੀ ਹੈ ਕਿ ਬਲਾਸਟ ਦੀ ਗੱਲ, ਇਹ ਪਾਹੜਾ ਸਾਹਿਬ ਬੋਲਣਗੇ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ। ਮੈਂ ਗੁਰਦਾਸਪੁਰ ਇਸ ਕਰਕੇ ਨਹੀਂ ਕੀਤੀ, ਉਹਨਾਂ ਦੇ ਪਤਾ ਨਹੀਂ ਲੱਤਾਂ ਕੰਬਦੀਆਂ ਸੀ, ਇਹ ਕਰਕੇ। ਭਰਾ, ਤੁਸੀਂ ਅੰਮ੍ਰਿਤਸਰ ਵਾਲੇ ਹਮੇਸ਼ਾ ਹੀ ਪਿਆਰ ਦੇ ਨਾਲ ਤੇ ਜਦੋਂ ਬੁਲਾਈਏ ਤਾਂ ਤੁਸੀਂ ਪੂਰੇ ਲੈ ਕੇ ਪਹੁੰਚ ਜਾਂਦੇ ਹੋ। ਉੱਥੇ ਇਹਨਾਂ 5 ਦਿਨ ਤੋਂ ਪਾਹੜਾ ਸਾਹਿਬ ਉੱਥੇ ਰੌਲੀ ਪਾ ਰਹੇ ਨੇ ਤੇ ਕਿਸੇ ਨੇ ਤੁਸੀਂ ਪੜ੍ਹੀ ਕਿਤੇ ਸੁਣੀ ਹੈ ਖਬਰ ਕਿ ਉੱਥੇ ਕਿਤੇ ਅਸੀਂ ਅੱਜ ਅਸੀਂ ਦੋਨੋਂ ਹੀ ਉਸ ਲੇਡੀ ਦੇ ਘਰ ਪਤਾ ਕਰਕੇ ਆਏ, ਇੱਕ ਦੀ ਅੱਖ ਚਲੀ ਗਈ। ਪਾਹੜਾ ਸਾਹਿਬ ਦੱਸੇ, ਪਾਹੜਾ ਸਾਹਿਬ ਤੁਸੀਂ ਇਹਨਾਂ ਨੂੰ ਇੱਕ ਲੈਟਰ ਮੈਂ ਹੋਰ।